ਲਓ ਜੀ, ਅੱਜ ਬਦਾਣਾ ਤਿਆਰ ਕਰਾਂਗੇ। ਬਦਾਣੇ ਵਾਸਤੇ ਆਹ ਚਾਹਣੀ ਤਿਆਰ ਹੋ ਰਹੀ ਹੈ। ਇਹ 3 ਕਿਲੋ ਮੈਦੇ ਦਾ ਬਦਾਣਾ ਤਿਆਰ ਕਰਾਂਗੇ। ਇਹਦੇ ਵਿੱਚ 8 ਕਿਲੋ ਖੰਡ ਹੈ ਚਾਹਣੀ ਵਾਸਤੇ ਤੇ 3-4 ਕਿਲੋ ਪਾਣੀ ਹੈ। ਇਹਦੀ ਚਾਹਣੀ ਤਿਆਰ ਹੋ ਚੁੱਕੀ ਹੈ। ਆਹ 3 ਕਿਲੋ ਮੈਦਾ ਹੈ ਜੀ। ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਫੂਡ ਕਲਰ ਵੀ ਪਾ ਸਕਦੇ ਹੋ, ਸਰ੍ਹੋਂ ਫੁੱਲਾ ਯੈਲੋ। ਲਓ ਜੀ, 3 ਕਿਲੋ ਮੈਦੇ 'ਚ ਇੱਕ ਡੱਬੀ ਬੇਕਿੰਗ ਪਾਊਡਰ ਦੀ ਲੱਗੂਗੀ। ਆਹ ਦੇਖੋ, ਅਜੰਤਾ ਦਾ ਬੇਕਿੰਗ ਪਾਊਡਰ ਹੈ, ਇਹ ਤੁਸੀਂ ਵਿੱਚ ਪਾ ਦੇਣਾ। ਹੁਣ ਇਹਨੂੰ ਤੁਸੀਂ ਹਿਲਾਈ ਜਾਣਾ, ਮਿਕਸ ਕਰ ਦਿਓ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਪਾਣੀ ਐਡ ਕਰਾਂਗੇ ਜੀ।
4 ਕਿਲੋ, ਚੱਲ ਦੇਖਦੇ ਹਾਂ।
ਇੱਕ ਜੱਗ ਪਾਣੀ ਦਾ ਐਡ ਕੀਤਾ। ਇਹਦੇ ਵਿੱਚ ਯੈਲੋ ਕਲਰ ਲਾਇਆ ਹੋਇਆ, ਫੂਡ ਕਲਰ ਅਜੰਤਾ ਦਾ, ਕੰਪਨੀ ਦਾ, ਉਹੀ ਚੱਲਦਾ ਸਾਰੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪਾਣੀ ਇਹਨੂੰ ਹਿਲਾਈ ਜਾਣਾ ਤੇ ਲੋੜ ਮੁਤਾਬਕ ਪਾਇਓ, ਨਾ ਜ਼ਿਆਦਾ ਗਾੜ੍ਹਾ ਹੋਵੇ ਤੇ ਨਾ ਹੀ ਜ਼ਿਆਦਾ ਪਤਲਾ ਹੋਵੇ। ਆਹ ਦੇਖ ਸਕਦੇ ਹੋ, ਇਹ ਇਸ ਤਰ੍ਹਾਂ ਦਾ ਚਾਹੀਦਾ। ਇਹ ਨਾ ਗਾੜ੍ਹਾ ਨਾ ਪਤਲਾ। ਲਓ ਜੀ, ਬਦਾਣਾ ਬਣਾਉਣ ਵਾਸਤੇ ਘਿਓ ਗਰਮ ਹੋ ਚੁੱਕਿਆ। ਆਪਾਂ ਹੁਣ ਆਹ ਬਦਾਣੇ ਵਾਲੀ ਝਾਰਨੀ ਲੈ ਕੇ, ਆਹ ਦੇਖ ਸਕਦੇ ਹੋ, ਐ ਦੋਹਰੇ ਦੀ ਸਹਾਇਤਾ ਨਾਲ ਇਹਨੂੰ ਪਾ ਦੇਣਾ। ਹਿਲਾਉਣਾ ਨਹੀਂ ਬਿਲਕੁਲ, ਆਪਣੇ ਆਪ ਹੀ ਇੱਥੇ ਵਿਚਾਲੇ ਰੱਖਣਾ। ਆਹ ਦੇਖ ਸਕਦੇ ਹੋ ਕਿੰਨੇ ਸ਼ਾਨਦਾਰ ਤਰੀਕੇ ਨਾਲ ਬਣ ਰਿਹਾ। ਇਹ ਚਕਿਆਈ ਨਾਲ ਬਣਨਾ, ਕਾਹਲੀ ਵਾਲਾ ਕੋਈ ਕੰਮ ਨਹੀਂ ਇਹਦੇ 'ਚ। ਕੰਚ ਦੀਆਂ ਗੋਲੀਆਂ ਵਰਗਾ, ਜਿਵੇਂ ਆਪਾਂ ਜਿਹਨੂੰ ਬਾਂਟੇ ਕਹਿ ਦਿੰਦੇ ਆ, ਉਹੋ ਜਿਹਾ ਬਣੂਗਾ। ਦੇਖੋ, ਬਿਲਕੁਲ ਪੂਰਾ ਘੈਂਟ। ਲਓ ਜੀ, ਹੁਣ ਇਹ ਚੰਗੀ ਤਰ੍ਹਾਂ ਰਾੜ ਲੈਣਾ ਆਪਾਂ। ਹੁਣ ਇਸ ਤੋਂ ਬਾਅਦ 'ਚ ਆਪਾਂ ਇਹਨੂੰ ਚੱਕ ਕੇ ਝਾਰਨੀ ਦੀ ਸਹਾਇਤਾ ਨਾਲ ਚਾਹਣੀ ਵਿੱਚ ਪਾਵਾਂਗੇ। ਲਓ ਜੀ, ਹੁਣ ਆਪਾਂ ਆਹ ਦੇਖੋ, ਉੱਧਰੋਂ ਘਿਓ ਵਾਲੀ ਕੜਾਹੀ ਤੋਂ, ਤੇਲ ਵਾਲੀ ਚੋਂ ਚੱਕ ਕੇ ਇੱਧਰ ਚਾਹਣੀ 'ਚ ਪਾਵਾਂਗੇ, ਨਾਲ ਦੀ ਨਾਲ ਹਿਲਾਈ ਜਾਣਾ।
ਹਿਲਾਈ ਜਾਣਾ, ਰੁਕਣਾ ਨਹੀਂ।
ਰੁਕਣਾ ਨਹੀਂ ਹੈਗਾ, ਨਹੀਂ ਫਿਰ ਇਹ ਭੁੱਖਾ ਰਹਿ ਜਾਊਗਾ, ਫਿਰ ਇਹਦਾ ਟੇਸਟ ਨਹੀਂ ਆਉਣਾ। ਆਹ ਦੇਖ ਸਕਦੇ ਹੋ, ਇਹ ਤਾਂ ਸਿੰਗਲਾ ਸਵੀਟ ਬੜਬਰ ਰਵਿਦਾਸ ਚੌਂਕ 'ਚ ਸ਼ੌਪ ਹੈ, ਉੱਥੇ ਬਣ ਰਿਹਾ। ਜੇ ਤੁਸੀਂ ਘਰੇ ਬਣਾਉਣਾ ਹੈ ਤਾਂ ਘਰੇ ਤਾਂ ਵੈਸੇ ਇੰਨਾ ਥੋੜ੍ਹਾ ਇਹ ਬਣਦਾ ਨਹੀਂ ਗਾ, ਤਾਂ ਸ਼ੌਪ 'ਤੇ ਹੀ ਤਿਆਰ ਹੁੰਦਾ। ਲਓ ਜੀ, ਉਸ ਤੋਂ ਬਾਅਦ 'ਚ ਆਪਾਂ ਆਹ ਝਾਰਨੀ 'ਚ ਕੱਢਾਂਗੇ, ਕਿਉਂਕਿ ਜਿਹੜਾ ਇਹਦੇ ਵਿੱਚ ਐਕਸਟਰਾ ਖੰਡ ਹੋਊਗੀ, ਉਹ ਥੱਲੇ ਨਿਕਲ ਜੂਗੀ। ਜਦੋਂ ਇਹ ਬਿਲਕੁਲ ਨੁੱਚੜ ਗਿਆ, ਉਦੋਂ ਪਰਾਤ 'ਚ ਪਾਵਾਂਗੇ ਇਹਨੂੰ। ਆਹ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਹੈ। ਆਹ ਦੇਖੋ ਜੀ, ਇਹ ਹੁਣ ਬਿਲਕੁਲ
ਰਿਮ ਝਿਮ ਘਿਰੇ ਸਾਵਨ।
ਨੁੱਚੜ ਚੁੱਕਿਆ। 1-2 ਮਿੰਟ ਹੋਰ ਇਹ ਜਦੋਂ ਨੁੱਚੜ ਗਿਆ, ਫਿਰ ਆਪਾਂ ਇਹਨੂੰ ਪਰਾਤ 'ਚ ਪਾਵਾਂਗੇ। ਲਓ ਜੀ, ਪਰਾਤ ਬਿਲਕੁਲ ਸਫਾਈ ਨਾਲ ਤਿਆਰ ਹੈ। ਇਹਦੇ ਵਿੱਚ ਆਹ ਦੇਖੋ ਕਿਵੇਂ ਖੜਕਾ ਆਉਂਦਾ ਹੈ। ਇਹ 10 ਮਿੰਟਾਂ ਬਾਅਦ ਇਹਨੂੰ ਹਿਲਾਵਾਂਗੇ, 5 ਮਿੰਟਾਂ ਬਾਅਦ ਫੇਰ ਹਿਲਾਵਾਂਗੇ, ਫਿਰ ਐਂ ਬਾਂਟਿਆਂ ਵਰਗਾ ਬਣ ਜੂ, ਕੈਂਚੀ ਦੀਆਂ ਗੋਲੀਆਂ ਵਰਗਾ, ਸੋਨੇ ਵਰਗਾ ਰੰਗ ਹੈ, ਦੇਖ ਲਓ।
ਸਾਈਜ਼ ਸਭ ਤੋਂ ਵੱਡੀ ਗੱਲ ਪਤਾ ਕੀ ਮੈਟਰ ਕਰਦੇ ਮਲਕੀਤ ਜੀ?
ਹਾਂਜੀ।
ਸਭ ਤੋਂ ਵੱਧ ਮੈਟਰ ਕਰਦੀ ਹੈ, ਦੇਖੋ ਬਦਾਣੇ ਦਾ ਸਾਈਜ਼ ਦੇਖੋ, ਬਿਲਕੁਲ ਛੋਟਾ ਗਾ।
ਹਾਂਜੀ।
ਤਾਂ ਕਿ ਇਹ ਚੀਨੀ ਘੱਟ ਚੱਕੇ, ਗੋਲ ਬਣੇ।
ਹਾਂਜੀ।
ਤੇ ਲੋਕਾਂ ਦੇ ਆਮ ਤੁਸੀਂ ਦੇਖ ਲਓ, 100 ਗ੍ਰਾਮ ਬਦਾਣੇ ਦੇ ਵਿੱਚ ਮੰਨ ਲਓ ਵੀ 20 ਪੀਸ ਮਸਾਂ ਚੜ੍ਹਦੇ ਆ।
ਹਾਂਜੀ।
ਇਹ ਘੱਟੋ ਘੱਟ 80-90 ਪੀਸ ਚੜ੍ਹਨਗੇ।
ਲਓ ਜੀ, ਪੂਰਾ ਰਸੇ ਦਾ ਭਰਿਆ ਹੋਇਆ। ਆਹ ਦੇਖੋ ਕਿਵੇਂ ਖੜਕਦਾ। ਹੁਣ ਉਹਨੂੰ ਪਲੇਟ 'ਚ ਪਾ ਕੇ, ਇਹ ਸਿੰਗਲਾ ਸਵੀਟਸ ਤੇ ਬਿਲਕੁਲ ਫਰੈਸ਼ ਤਿਆਰ ਹੋਇਆ ਜੀ ਅੱਜ।
ਕੱਲਾ ਕੱਲਾ ਦਾਣਾ ਮਿੱਠੇ ਨਾਲ।
ਕੱਲਾ ਕੱਲਾ ਦਾਣਾ ਹੈ, ਮਿੱਠੇ ਨਾਲ ਭਰਿਆ ਪਿਆ, ਰਸ ਨਾਲ। ਬਸ ਸੈੱਟ ਜਿਹਾ ਕਰ ਦੇ।
ਅਸੀਂ ਤਾਂ ਚਾਹ ਬਣਾ ਕੇ ਖਾਂਦੇ ਹਾਂ।
ਚਾਹ ਅਸੀਂ ਤਾਂ ਬਣਾ ਕੇ ਖਾਣ ਲੱਗੇ ਹਾਂ ਜੀ। ਤੁਸੀਂ ਦੇਖੋ, ਜੇ ਘਰੇ ਬਣਾਉਣਾ ਤਾਂ ਘਰੇ ਬਣਾ ਕੇ ਖਾ ਸਕਦੇ ਹੋ, ਇੱਥੋਂ ਲਿਜਾਣਾ ਤਾਂ ਇੱਥੋਂ ਲਿਜਾ ਸਕਦੇ ਹੋ।
ਘਰੇ ਲੈ ਕੇ ਆ ਜਾਓ ਸਿੰਗਲਾ ਸਵੀਟਸ।
ਆਹ ਨਹੀਂ ਵਧੀਆ ਲੱਗ ਰਿਹਾ।
ਲਓ ਜੀ, ਆਹ ਖਾਣ ਵਾਸਤੇ ਬਿਲਕੁਲ ਤਿਆਰ ਹੋ ਚੁੱਕਿਆ। ਤੁਸੀਂ ਇਹਨੂੰ ਚਾਹ ਨਾਲ ਵੀ ਖਾ ਸਕਦੇ ਹੋ, ਉੱਦਾਂ ਵੀ ਖਾ ਸਕਦੇ ਹੋ।
ਅਸੀਂ ਤਾਂ ਖਾਣ ਲੱਗੇ ਹਾਂ।
ਧੰਨਵਾਦ ਜੀ ਸਾਰਿਆਂ ਦਾ।